ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੀ YouTube ਦੀ ਵੀਡੀਓ ਆ, ਉਹਦਾ ਅਪਲੋਡ ਕਰਨ ਦਾ ਸਹੀ ਟਾਈਮ ਆ ਜਿਹੜਾ, ਉਹ ਕੀ ਹੋਣਾ ਚਾਹੀਦਾ ਵਾ। ਕਿਉਂਕਿ ਦੇਖੋ, ਜੇ ਅਸੀਂ ਵੀਡੀਓ YouTube ਤੇ ਅਸੀਂ ਅਪਲੋਡ ਕਰਾਂਗੇ, ਜਿਹੜੇ ਟਾਈਮ ਨਾਲ ਅਸੀਂ ਸਹੀ ਅਪਲੋਡ ਕਰਾਂਗੇ, ਤਾਂ ਸਾਡੀ ਜਿਹੜੀ ਵੀਡੀਓ ਨਾ ਉਹਦੇ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ। ਜੇ ਮੰਨ ਕੇ ਚਲੋ ਤੁਹਾਨੂੰ ਸਹੀ ਟਾਈਮ ਨਹੀਂ ਪਤਾ ਹੈਗਾ ਵੀ ਕਿਹੜੇ ਟਾਈਮ ਅਸੀਂ ਵੀਡੀਓ ਅਪਲੋਡ ਕਰੀਏ, ਤੁਸੀਂ ਜਦੋਂ ਤੁਹਾਡਾ ਦਿਲ ਕਰਦਾ ਵਾ ਤੁਸੀਂ ਆਪਣੀ ਵੀਡੀਓ ਉਦੋਂ ਹੀ ਤੁਸੀਂ ਅਪਲੋਡ ਕਰ ਦਿੰਦੇ ਹੋ YouTube ਤੇ। ਉਹਦੇ ਨਾਲ ਕੀ ਹੈ ਕਿ ਜਿਹੜੀ ਆਡੀਅੰਸ ਆ ਤੁਹਾਡੀ ਵੀਡੀਓ ਉਹ ਦੇਖਦੀ ਨਹੀਂ ਹੈਗੀ ਤੇ YouTube ਆ ਜਿਹੜੀ ਉਹ YouTube ਵੀ ਤੁਹਾਡੀ ਵੀਡੀਓ ਨਾ ਆਡੀਅੰਸ ਤੱਕ ਨਹੀਂ ਪਹੁੰਚਾਉਂਦੀ ਹੈਗੀ। ਉਹਦਾ ਮੇਨ ਕਾਰਨ ਇਹੀ ਆ ਵੀ ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਹੈਗਾ ਵੀ ਅਸੀਂ ਆਪਣੀ ਵੀਡੀਓ ਨੂੰ ਕਦੋਂ ਅਪਲੋਡ ਕਰੀਏ, ਵੀ ਜਿਹਦੇ ਨਾਲ ਵੀ ਜਿਹੜੀ YouTube ਆ ਇੱਕ ਤਾਂ ਸਾਡੀ ਵੀਡੀਓ ਨੂੰ ਜ਼ਿਆਦਾ ਪ੍ਰਮੋਟ ਕਰੇ ਤੇ ਲੋਕ ਸਾਡੀ ਵੀਡੀਓ ਨੂੰ ਜ਼ਿਆਦਾ ਦੇਖਣ ਤੇ ਸਾਡੇ ਜਿਹੜੇ ਵਿਊ ਆ ਜਿਹੜੇ ਹਨਾ ਉਹ ਵੀ ਜ਼ਿਆਦਾ ਆਉਣ ਤੇ ਜਿਹੜੀ ਸਾਡੀ ਅਰਨਿੰਗ ਆ ਉਹ ਵੀ ਜ਼ਿਆਦਾ ਹੋਵੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਟੈਪ ਬਾਏ ਸਟੈਪ ਦੱਸਾਂਗਾ ਵੀ ਤੁਸੀਂ ਕਿਹੜੇ-ਕਿਹੜੇ ਟਾਈਮ ਤੁਸੀਂ ਵੀਡੀਓ ਨੂੰ ਅਪਲੋਡ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੀ ਜਿਹੜੀ ਵੀਡੀਓ ਉਹ ਵਾਇਰਲ ਹੋਣ ਦੇ ਚਾਂਸ ਉਹਦੇ ਜ਼ਿਆਦਾ ਹੋਣਗੇ ਜੀ। ਘੱਟੋ ਘੱਟ ਜਿਹੜਾ ਮੈਂ ਤੁਹਾਨੂੰ ਟਾਈਮ ਦੱਸਾਂਗਾ, ਮੈਂ ਤੁਹਾਨੂੰ ਤਿੰਨ ਟਾਈਮ ਦੱਸਾਂਗਾ। ਤੁਸੀਂ ਤਿੰਨ ਟਾਈਮਾਂ ਦੇ ਵਿੱਚੋਂ ਕਿਸੇ ਵੀ ਟਾਈਮ ਉਹ ਟਾਈਮ ਤੁਸੀਂ ਵੀਡੀਓ ਅਪਲੋਡ ਕਰ ਸਕਦੇ ਹੋ। ਉਹਦੇ ਨਾਲ ਕੀ ਹੈ ਕਿ ਤੁਹਾਡੇ 90%, ਉਹਦੇ ਨਾਲ ਕੀ ਹੈ ਕਿ ਤੁਹਾਡੇ ਜਿਹੜੇ 90% ਚਾਂਸ ਆ ਤੁਹਾਡੀ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਤੁਹਾਡੇ ਜ਼ਿਆਦਾ ਹੋ ਜਾਣਗੇ। ਸੋ ਆਪਾਂ ਗੱਲ ਕਰਦੇ ਸਭ ਤੋਂ ਪਹਿਲਾਂ ਉਹ ਕਿਹੜਾ ਟਾਈਮ ਆ, ਉਹ ਹੈਗਾ ਦੇਖੋ ਜੀ ਸਵੇਰ ਦਾ ਟਾਈਮ ਆ, 6 ਤੋਂ ਲੈ ਕੇ 8 ਵਜੇ ਦਾ ਸਵੇਰ ਦਾ ਟਾਈਮ ਆ ਜਿਹੜਾ ਪਹਿਲੀ ਵੀਡੀਓ ਅਪਲੋਡ ਕਰਨ ਦਾ। ਤੁਸੀਂ 6 ਤੋਂ ਲੈ ਕੇ 8 ਵਜੇ ਦੇ ਵਿੱਚ ਵਿੱਚ ਕੋਈ ਵੀ ਵੀਡੀਓ ਅਪਲੋਡ ਕਰ ਦਿਓ। ਹੁਣ ਆਪਾਂ ਗੱਲ ਕਰਦੇ ਵੀ ਸਵੇਰ ਤੋਂ ਜਿਹੜੀ ਸਵੇਰ ਆ 6 ਤੋਂ 8 ਦੇ ਵਿੱਚ ਵਿੱਚ ਵੀਡੀਓ ਅਪਲੋਡ ਕਿਉਂ ਕਰਨੀ ਚਾਹੀਦੀ ਹੈ। ਦੇਖੋ ਯਾਰ, ਤੁਸੀਂ ਖੁਦ ਦੇਖੋ, ਜਦੋਂ ਬੰਦਾ ਉੱਠਦਾ ਵਾ ਨਾ, ਉੱਠਣ ਸਾਰ ਉਹ ਆਪਣਾ ਮੋਬਾਈਲ ਫੋਨ ਦੇਖਦਾ ਵਾ, ਮੋਬਾਈਲ ਫੋਨ ਦੇਖਦਾ ਜਾਂ ਫਿਰ ਮਤਲਬ ਮੰਨ ਕੇ ਚਲੋ ਫਰੈਸ਼ ਹੁੰਦਾ ਜਾਂ ਟਾਇਲਟ ਦੇ ਵਿੱਚ ਜਾਂਦਾ, ਕਿਤੇ ਵੀ ਜਾਂਦਾ, ਉਹ ਉਹਨੂੰ ਅੱਜ ਆਦਤ ਪਈ ਹੋਈ ਆ। ਅੱਜ ਦੇ ਸਮੇਂ ਦੇ ਵਿੱਚ ਹਰੇਕ ਇਨਸਾਨ ਨੂੰ ਆਦਤ ਪਈ ਹੋਈ, ਉਹ ਆਪਣਾ ਮੋਬਾਈਲ ਫੋਨ ਨਾਲ ਲੈ ਕੇ ਜਾਂਦਾ, ਉਹ ਦੇਖਦਾ ਵਾ ਵੀ ਜਿਹੜੀ ਨਵੀਂ ਅਪਡੇਟ ਆ ਵੀ ਮੈਂ ਦੇਖਾਂ ਵੀ ਇਹ ਨਵੀਂ ਅਪਡੇਟ ਕੀ ਚੱਲਦੀ ਪਈ ਆ। ਜੇ ਤੁਸੀਂ 6 ਤੋਂ 8 ਵਜੇ ਦੇ ਵਿੱਚ ਵਿੱਚ ਸਵੇਰੇ ਵੀਡੀਓ ਅਪਲੋਡ ਕਰ ਦੋਗੇ ਤਾਂ ਤੁਹਾਡੀ ਵੀਡੀਓ ਉਹਦੇ ਤੱਕ ਜਾਏਗੀ ਤੇ ਉਹ ਬੰਦਾ ਤੁਹਾਡੀ ਵੀਡੀਓ ਦੇਖੇਗਾ ਹੀ ਦੇਖੇਗਾ। ਤੁਹਾਡੀ ਵੀਡੀਓ ਮੰਨ ਕੇ ਚੱਲੋ ਉਹ 1 ਮਿੰਟ ਤੋਂ ਲੈ ਕੇ 2 ਮਿੰਟ ਤੱਕ ਵੀ ਤੁਹਾਡੀ ਉਹਨੇ ਵੀਡੀਓ ਦੇਖ ਲਈ ਤਾਂ ਤੁਹਾਡੀ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋ ਜਾਣਗੇ। ਕਿਉਂਕਿ YouTube ਵੀ ਕਹਿੰਦੀ ਆ ਵੀ ਜਿਹੜਾ ਬੰਦਾ ਤੁਹਾਡੀ ਵੀਡੀਓ 1 ਮਿੰਟ ਤੋਂ ਲੈ ਕੇ 2 ਮਿੰਟ ਦੇ ਵਿੱਚ ਵਿੱਚ ਵੀਡੀਓ ਤੁਹਾਡੀ ਦੇਖ ਲੈਂਦਾ ਨਾ, ਤਾਂ ਉਹ ਵੀਡੀਓ ਨੂੰ ਅਸੀਂ ਜ਼ਿਆਦਾ ਪ੍ਰਮੋਟ ਕਰਾਂਗੇ। ਕਿਉਂ ਕਰਾਂਗੇ? ਕਿਉਂਕਿ ਉਹ ਦੇਖਦਾ ਵਾ ਜੀ ਇਹ ਬੰਦੇ ਦੀ ਵੀਡੀਓ 2 ਮਿੰਟ ਤੱਕ ਜ਼ਿਆਦਾ ਦੇਖੀ ਗਈ ਆ, 1 ਮਿੰਟ ਤੱਕ ਜ਼ਿਆਦਾ ਦੇਖੀ ਗਈ ਆ, ਵੀ ਇਹਦੇ ਵਿੱਚ ਕੋਈ ਨਾ ਕੋਈ ਖਾਸ ਚੀਜ਼ ਹੈਗੀ ਆ ਜਿਹੜਾ ਬੰਦਾ ਇਹ ਵੀਡੀਓ ਨੂੰ 1 ਤੋਂ 2 ਮਿੰਟ ਤੱਕ ਦੇਖਦਾ ਪਿਆ ਵਾ। ਸੋ ਇਸ ਕਰਕੇ ਜਦੋਂ ਵੀ ਵੀਡੀਓ ਅਪਲੋਡ ਕਰਨੀ ਹੈ, ਪਹਿਲਾ ਟਾਈਮ ਤਾਂ ਹੈਗਾ 6 ਵਜੇ ਤੋਂ ਲੈ ਕੇ ਸਵੇਰੇ 8 ਵਜੇ ਤੱਕ ਤੁਸੀਂ ਵੀਡੀਓ ਅਪਲੋਡ ਕਰੋ, ਤੁਹਾਡੀ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋਣਗੇ ਜੀ। ਨੰਬਰ 2 ਤੇ ਗੱਲ ਕਰਦੇ ਆਪਾਂ 1 ਤੋਂ ਲੈ ਕੇ 3 ਵਜੇ ਤੱਕ ਦੁਪਹਿਰ ਦਾ ਜਿਹੜਾ ਟਾਈਮ ਆ, 1 ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚ ਤੁਸੀਂ ਜਦੋਂ ਮਰਜ਼ੀ ਵੀਡੀਓ ਅਪਲੋਡ ਕਰ ਦਿਓ। ਇਹਦੇ ਨਾਲ ਅਪਲੋਡ ਕਰਨ ਦਾ ਕੀ ਮਤਲਬ ਹੈ? ਮੰਨ ਕੇ ਚੱਲੋ ਕੋਈ ਹਰ ਇੱਕ ਬੰਦਾ ਨਹੀਂ ਹੈਗਾ ਵੀ ਜਿਹੜਾ ਵਿਹਲਾ ਬੈਠਾ ਯਾਰ ਹਨਾ, ਸਾਰਾ ਮਤਲਬ ਵੀ ਸਾਰਾ ਦਿਨ ਫੋਨ ਤੇ ਹੀ ਲੱਗਾ ਰਹਿੰਦਾ ਵਾ। ਕਈ ਬੰਦੇ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਮਤਲਬ ਵੀ ਜੋਬ ਕਰਦੇ ਨੇ, ਕੋਈ ਬੈਂਕ 'ਚ ਜੋਬ ਕਰਦਾ, ਕੋਈ ਕਿਤੇ ਜੋਬ ਕਰਦਾ, ਕੋਈ ਪ੍ਰਾਈਵੇਟ ਜੋਬ ਕਰਦਾ, ਕਿਤੇ ਵੀ ਜੋਬ ਕਰਦਾ, ਤੇ ਜਿਹੜਾ ਲੰਚ ਦਾ ਟਾਈਮ ਹੁੰਦਾ ਉਹ 1 ਤੋਂ ਲੈ ਕੇ 2-3 ਵਜੇ ਤੱਕ ਦਾ ਹੁੰਦਾ ਨਾ, ਵੀ ਬੈਂਕਾਂ ਦਾ ਜਾਂ ਕਿਤੇ ਹੋਰ ਦਾ 1 ਤੋਂ 3 ਵਜੇ ਤੱਕ ਦਾ ਟਾਈਮ ਹੁੰਦਾ ਵਾ। ਉਹਦੇ ਨਾਲ ਕੀ ਹੈ ਕਿ ਜਦੋਂ ਬੰਦਾ ਲੰਚ ਕਰਦਾ ਨਾ, ਉਹ ਫਿਰ ਜਿਹੜਾ ਵਿੱਚ ਟਾਈਮ ਆ ਨਾ 8-9 ਵਜੇ ਤੋਂ ਲੈ ਕੇ ਜਾਂ ਫਿਰ 12-1 ਵਜੇ ਤੱਕ, ਉਹ ਬੰਦਾ ਫੋਨ ਨਹੀਂ ਦੇਖਦਾ ਹੈਗਾ। ਜਦੋਂ ਉਹਨੂੰ ਲੰਚ ਕਰਨ ਦਾ ਟਾਈਮ ਮਿਲਦਾ ਤਾਂ ਉਹ ਆਪਣਾ ਫੋਨ 101% ਦੇਖੇਗਾ ਹੀ ਦੇਖੇਗਾ। ਜਦੋਂ ਉਹ ਆਪਣਾ ਫੋਨ ਦੇਖੇਗਾ, ਤੁਹਾਡੀ ਵੀਡੀਓ ਦਾ ਨੋਟੀਫਿਕੇਸ਼ਨ ਉਹਦੇ ਤੱਕ ਜਾਏਗਾ ਤੇ ਉਹ ਤੁਹਾਡੀ ਵੀਡੀਓ 101% ਦੇਖੇਗਾ ਹੀ ਦੇਖੇਗਾ। ਸੋ ਇਸ ਕਰਕੇ ਜਦੋਂ ਵੀ ਵੀਡੀਓ ਅਪਲੋਡ ਕਰਨੀ ਹੈ, ਜਾਂ ਤਾਂ ਤੁਸੀਂ 1 ਵਜੇ ਕਰ ਦਿਓ, 2 ਵਜੇ ਕਰ ਦਿਓ, 3 ਵਜੇ ਕਰ ਦਿਓ, ਯਾਨੀ ਕਿ 1 ਤੋਂ 3 ਵਜੇ ਦੇ ਵਿੱਚ ਵਿੱਚ ਅਪਲੋਡ ਕਰੋ। ਤੁਸੀਂ ਮੇਰੀ ਵੀਡੀਓ ਵੀ ਦੇਖੀ ਹੋਣੀ ਹੈ, ਤਕਰੀਬਨ ਮੇਰੀ ਵੀਡੀਓ ਨੇ ਜਿਹੜੀਆਂ ਜਾਂ ਤਾਂ 1 ਤੋਂ ਲੈ ਕੇ 3 ਦੇ ਵਿੱਚ ਵਿੱਚ ਅਪਲੋਡ ਹੁੰਦੀਆਂ ਨੇ, ਜਾਂ ਫਿਰ ਮੇਰੀ ਵੀਡੀਓ ਨੇ ਜਿਹੜੀਆਂ ਸ਼ਾਮੀ ਅਪਲੋਡ ਹੁੰਦੀਆਂ, 6 ਤੋਂ ਲੈ ਕੇ 10 ਵਜੇ ਦੇ ਵਿੱਚ ਵਿੱਚ ਅਪਲੋਡ ਹੁੰਦੀਆਂ ਨੇ। ਬਸ ਇਹ ਮੇਰਾ ਟਾਈਮ ਹੈ ਜਿਹੜਾ ਮੈਂ ਵੀਡੀਓ ਅਪਲੋਡ ਕਰਦਾ ਵਾਂ। ਹੁਣ ਜੇ ਆਪਾਂ ਅਗਲਾ ਗੱਲ ਕਰੀਏ, 8 ਤੋਂ ਲੈ ਕੇ 10 ਵਜੇ ਤੱਕ ਵੀ ਤੁਸੀਂ ਕਰ ਸਕਦੇ ਹੋ ਰਾਤ ਨੂੰ, ਕਿਉਂਕਿ ਜਦੋਂ ਕੋਈ ਬੰਦਾ ਮੰਨ ਕੇ ਚਲੋ ਆਫਿਸ ਦੇ ਵਿੱਚ ਕੰਮ ਕਰਦਾ ਜਾਂ ਕਿਤੇ ਕੋਈ ਕੰਮ ਕਰਦਾ ਨਾ, ਜਾਂ ਡਿਊਟੀ ਕਰਦਾ ਵਾ, ਉਹ ਬੰਦੇ ਤਕਰੀਬਨ ਯਾਰ 8 ਵਜੇ ਟੋਟਲੀ ਸਾਰੇ ਬੰਦੇ ਫ੍ਰੀ ਹੋ ਜਾਂਦੇ ਨੇ। ਉੱਦਾਂ ਦਾ ਵੈਸੇ ਮੰਨ ਕੇ ਚਲੋ 5 ਵਜੇ ਦਾ ਟਾਈਮ ਆ, 5 ਵਜੇ ਦਫ਼ਤਰਾਂ ਦੁਫ਼ਤਰਾਂ ਦੇ ਵਿੱਚ ਛੁੱਟੀ ਹੋ ਜਾਂਦੀ ਆ। ਚਲੋ ਆਪਾਂ ਸੋਚਦੇ ਹਾਂ ਵੀ 5 ਵਜੇ ਬੰਦੇ ਦੀ ਛੁੱਟੀ ਹੋਈ ਤੇ ਉਹ ਘਰੇ ਤਾਂ ਨਹੀਂ ਆਏਗਾ, 5 ਵਜੇ ਘਰੇ ਨਹੀਂ ਆਏਗਾ, ਉਹਨੇ ਹੋਰ ਵੀ ਕੰਮ ਹੁੰਦਾ, ਬਾਜ਼ਾਰ ਜਾਣਾ ਹੁੰਦਾ, ਸਬਜ਼ੀ ਭਾਜੀ ਲੈਣੀ ਹੁੰਦੀ ਆ, ਸਾਰਾ ਕੁਝ ਕਰਨਾ ਹੁੰਦਾ। ਤਾਂ ਮੰਨ ਕੇ ਚਲੋ ਉਹ 8 ਵਜੇ ਤੱਕ ਆਪਣੇ ਫ੍ਰੀ ਹੋ ਜਾਂਦਾ ਘਰੇ ਆ ਕੇ ਨਾ, ਡਿਨਰ ਵਗੈਰਾ ਕਰ ਲੈਂਦਾ ਵਾ। ਤੇ ਜਦੋਂ ਡਿਨਰ ਵਗੈਰਾ ਕਰਕੇ ਹਟਦਾ ਵਾ ਤਾਂ ਉਹ ਆਪਣਾ ਮੋਬਾਈਲ ਫੋਨ ਆ ਜਿਹੜਾ ਉਹ ਦੇਖੇਗਾ ਹੀ ਦੇਖੇਗਾ। ਸੋ ਇਸ ਕਰਕੇ ਜੇ ਤੁਸੀਂ ਆਪਣੀ ਵੀਡੀਓ ਨੂੰ 8 ਤੋਂ ਲੈ ਕੇ 10 ਵਜੇ ਤੱਕ ਰਾਤ ਦੇ ਤੁਸੀਂ ਅਪਲੋਡ ਕਰਦੇ ਹੋ, ਤਾਂ ਵੀ ਤੁਹਾਡੀ ਵੀਡੀਓ ਵਾਇਰਲ ਹੋਣ ਦੇ ਚਾਂਸ ਨੇ ਜਿਹੜੇ ਤੁਹਾਡੇ ਜ਼ਿਆਦਾ ਹੋ ਜਾਣਗੇ। ਬਸ ਜ਼ਿਆਦਾ ਟਾਈਟਲ ਆ ਜਿਹੜਾ, ਟਾਈਟਲ ਵਧੀਆ ਹੋਣਾ ਚਾਹੀਦਾ, ਡਿਸਕ੍ਰਿਪਸ਼ਨ ਵਧੀਆ ਹੋਣੀ ਚਾਹੀਦੀ, ਟੈਗ ਵਧੀਆ ਹੋਣੇ ਚਾਹੀਦੇ ਆ ਤੇ ਥੰਬਨੇਲ ਤੁਹਾਡਾ ਵਧੀਆ ਹੋਣਾ ਚਾਹੀਦਾ। ਆਹ ਚਾਰ ਚੀਜ਼ਾਂ ਨੂੰ ਤੁਸੀਂ ਵਧੀਆ ਕਰ ਲਓ ਤੇ ਉਸ ਤੋਂ ਬਾਅਦ ਤੁਸੀਂ ਆਹ ਟਾਈਮ ਦੇ ਹਿਸਾਬ ਨਾਲ ਤੁਸੀਂ ਵੀਡੀਓ ਅਪਲੋਡ ਕਰ ਦਿਓ, ਤੁਹਾਨੂੰ ਮੈਂ ਗਰੰਟੀ ਦਿੰਦਾ ਤੁਹਾਡੀ ਵੀਡੀਓ ਦੇਖਿਓ ਵਾਇਰਲ ਹੋ ਜਾਏਗੀ। ਤੁਸੀਂ ਸਿਰਫ 15 ਦਿਨ, 15 ਦਿਨ ਤੁਸੀਂ ਇਸ ਟਾਈਮ ਦੇ ਹਿਸਾਬ ਨਾਲ ਵੀਡੀਓ ਅਪਲੋਡ ਕਰੋ, ਤੁਹਾਡੀ ਵੀਡੀਓ ਨੇ ਜਿਹੜੇ ਵਾਇਰਲ ਹੋਣੀ ਹੀ ਹੋਣੀ ਆ। ਜਿਹੜੀ ਸ਼ੋਰਟ ਵੀਡੀਓ ਨੇ, ਸ਼ੋਰਟ ਵੀਡੀਓ ਵੀ ਤੁਸੀਂ ਇਸੇ ਟਾਈਮ ਤੁਸੀਂ ਅਪਲੋਡ ਕਰੋ। ਆਹ ਤਿੰਨ ਟਾਈਮ ਆ ਜਿਹੜੇ ਤੁਸੀਂ ਅਪਲੋਡ ਕਰ ਸਕਦੇ ਹੋ। ਇਹ ਜਦੋਂ ਤੁਸੀਂ ਇਹ ਵੀਡੀਓ ਆਪਣੀ ਕੋਈ ਵੀ ਇਸ ਟਾਈਮ ਤੁਸੀਂ ਅਪਲੋਡ ਕਰੋਗੇ ਤਾਂ ਤੁਹਾਡੀ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋਣਗੇ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਤੁਸੀਂ ਪੁੱਛ ਸਕਦੇ ਹੋ। ਸੋ ਦੋਸਤੋ, ਆਪਣੀ ਹਰ ਇੱਕ ਐਤਵਾਰ ਤੁਹਾਨੂੰ ਜਿਵੇਂ ਤੁਹਾਨੂੰ ਪਤਾ ਹੀ ਹੈ, ਜਿਹੜੇ ਮੇਰੇ ਭੈਣ ਭਰਾ ਹਰ ਇੱਕ ਐਤਵਾਰ ਮੇਰੀ ਵਰਕਸ਼ਾਪ ਲਾ ਕੇ ਜਾਂਦੇ ਆ। ਅਗਰ ਤੁਸੀਂ YouTube, Facebook, Instagram ਤੋਂ ਤੁਸੀਂ ਘਰੇ ਬੈਠ ਕੇ ਤੁਸੀਂ ਕੰਮ ਕਰਕੇ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਮੇਰੀ ਹਰ ਇੱਕ ਸੰਡੇ ਨੂੰ, ਐਤਵਾਰ ਨੂੰ ਨਾ ਮੇਰੀ ਵਰਕਸ਼ਾਪ ਲੱਗਦੀ ਹੈ ਜਲੰਧਰ ਸ਼ਹਿਰ ਦੇ ਵਿੱਚ।
ਤੇ ਉਹਦੇ ਵਿੱਚ ਮੈਂ ਤੁਹਾਨੂੰ ਸਿਖਾਉਣਾ ਪ੍ਰੋਪਰਲੀ ਵੀ ਤੁਸੀਂ YouTube ਤੇ ਕਿਵੇਂ ਕੰਮ ਕਰਨਾ, Facebook ਤੇ ਕਿਵੇਂ ਕੰਮ ਕਰਨਾ, Instagram ਤੇ ਕਿਵੇਂ ਕੰਮ ਕਰਨਾ, ਕਿਵੇਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਵੀਡੀਓ ਨੂੰ ਐਡਿਟ ਕਰਨਾ, ਕਿਵੇਂ ਵੀਡੀਓ ਨੂੰ ਤੁਸੀਂ ਟਾਈਟਲ, ਟੈਗ, ਡਿਸਕ੍ਰਿਪਸ਼ਨ ਤੇ ਥੰਬਨੇਲ ਲਾਉਣੇ ਆ। ਜਾਣੀ ਬਹੁਤ ਬਰੀਕੀਆਂ ਵਾਲੀਆਂ ਗੱਲਾਂ ਨੇ ਇਹੋ ਜਿਹੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਵਾਂਗਾ, ਤੁਹਾਨੂੰ ਸਿਖਾਵਾਂਗਾ ਵੀ ਤੁਸੀਂ ਇਸ ਤਰੀਕੇ ਨਾਲ ਤੁਸੀਂ ਕੰਮ ਕਰਨਾ ਵਾ। ਅਗਰ ਤੁਸੀਂ ਮੇਰੀ ਵਰਕਸ਼ਾਪ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਤੇ ਪੁੱਛ ਸਕਦੇ ਹੋ ਸਾਡੀ ਟੀਮ ਤੋਂ ਸਾਡੀ ਜਿਹੜੀ ਵਰਕਸ਼ਾਪ ਆ ਐਤਵਾਰ ਨੂੰ ਉਹ ਕਿਹੜੀ ਜਗ੍ਹਾ ਦੇ ਉੱਤੇ ਕਿੰਨੇ ਟਾਈਮ ਦੇ ਉੱਤੇ ਉਹ ਕਲਾਸ ਆ ਜਿਹੜੀ ਸਾਡੀ ਲੱਗਦੀ ਆ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਤੁਸੀਂ ਲਗਾ ਲੈਂਦੇ ਹੋ, ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਉਹ ਵੀ ਤੁਸੀਂ ਘਰੇ ਬੈਠ ਕੇ ਸਿਰਫ ਤੁਸੀਂ 1 ਤੋਂ 2 ਘੰਟੇ ਤੁਸੀਂ ਕੰਮ ਕਰਨਾ ਵਾ ਤੇ ਤੁਸੀਂ ਮਹੀਨੇ ਦੇ 50-60 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ, ਸੋ ਦੋਸਤੋ ਅਗਰ ਤੁਸੀਂ ਮੇਰੀ ਵਰਕਸ਼ਾਪ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸੋ ਦੋਸਤੋ ਮਿਲਦੇ ਆ ਕੱਲ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।